ਅੱਜ ਪੰਜੀਰੀ ਬਣਾਉਣ ਲੱਗੇ ਆਂ ਸ਼ੂਗਰ ਵਾਲਿਆਂ ਵਾਸਤੇ ਵੀ। ਹੁਣ ਥੋੜ੍ਹੇ ਜਿਹੇ ਮੇਥੇ ਬਣਾਏ ਨੇ 100 ਗ੍ਰਾਮ, 100 ਗ੍ਰਾਮ ਮਗਜ਼ ਲਏ ਨੇ, 100 ਗ੍ਰਾਮ ਉਹ ਲਏ ਨੇ ਕੌੜੇ ਵਾਲੇ ਦੂਜੇ ਬਦਾਮ ਲਏ ਨੇ, 200 ਗ੍ਰਾਮ ਘਿਓ ਲਿਆ ਤੇ 150 ਗ੍ਰਾਮ ਉਹ ਲਈ ਏ। ਕਿਉਂ ਇਹਦੇ ਵਿੱਚ ਸ਼ੱਕਰ ਘੱਟ ਪਾਉਣੀ ਹੈ, ਕਿਉਂਕਿ ਸ਼ੂਗਰ ਵਾਲਿਆਂ ਵਾਸਤੇ ਬਣਾਉਣੀ। ਹੁਣ ਮੈਂ ਆਹ ਕਰਨ ਲੱਗੀ ਹਾਂ, ਪਹਿਲਾਂ ਫੁੱਲ ਪਤਾਸੇ ਵਿੱਚ ਕਰਨ ਲੱਗੀ ਹਾਂ ਮੈਂ। ਉਹਨਾਂ ਨੂੰ ਪਹਿਲਾਂ ਫਰਾਈ ਕਰਾਂਗੇ, ਫਿਰ ਥੋੜ੍ਹੇ ਜਿਹੇ ਠੰਡੇ ਹੋ ਜਾਣਗੇ, ਫਿਰ ਇਹਨਾਂ ਨੂੰ ਮਿਕਸੀ ਵਿੱਚ ਪੀਸ ਲੈਣਾ। ਜੋ ਮੈਂ ਆਹ ਕਰਨ ਲੱਗੀ ਹਾਂ, ਵੇਖੋ, ਇਹ ਹੁਣ ਥੋੜ੍ਹੇ ਜਿਹੇ ਲਾਲ ਹੋ ਜਾਣਗੇ ਤੇ ਫਿਰ ਇਹਨਾਂ ਨੂੰ ਠੰਡੇ ਹੋ ਜਾਣਗੇ ਤੇ ਫਿਰ ਮਿਕਸੀ ਵਿੱਚ ਕਰ ਲਵਾਂਗੇ, ਇਹਨਾਂ ਨੂੰ ਪੀਸ ਲੈਣਾ। ਇਹ ਰੋਜ਼ ਹੀ ਕਹਿੰਦੇ ਸੀ, ਟਾਈਮ ਨਹੀਂ ਸੀ ਲੱਗਦਾ ਬਣਾਉਣ ਦਾ। ਅੱਜ ਮੈਂ ਕਿਹਾ ਚੱਲ ਬਣਾ ਹੀ ਲੈਂਦੀ ਹਾਂ। ਬਸ ਥੋੜ੍ਹੇ ਜਿਹੇ ਲਾਲ ਹੋ ਜਾਣਗੇ, ਫਿਰ ਇਹਨਾਂ ਨੂੰ ਕੱਢ ਲੈਣਾ ਮੈਂ ਬਾਹਰ। ਫਿਰ ਉਸ ਤੋਂ ਬਾਅਦ ਆਹ ਛੋਲੇ ਕਰ ਲੈਣੇ ਨੇ। ਛੋਲੇ ਥੋੜ੍ਹੇ ਉਂਝ ਤਾਂ ਭੁੱਜੇ ਹੋਏ ਨੇ, ਫਿਰ ਵੀ ਥੋੜ੍ਹਾ ਜਿਹਾ ਕੱਚਾਪਣ ਜਿਹਾ ਇਹਨਾਂ ਦਾ ਖਤਮ ਹੋ ਜਾਏਗਾ। ਬੱਚੇ ਛੋਟੇ ਨੇ, ਉਹ ਵੀ ਸਕੂਲ ਚਲੇ ਗਏ ਸੀ। ਮੈਂ ਕਿਹਾ ਉਸ ਤੋਂ ਬਾਅਦ ਚੱਲ ਬਣਾ ਲੈਂਦੀ ਹਾਂ ਹੁਣ। ਅਜੇ ਹੋਏ ਨਹੀਂ ਚੰਗੀ ਤਰ੍ਹਾਂ, ਦੁਬਾਰਾ ਥੋੜ੍ਹੇ ਜਿਹੇ ਹੋਰ ਕਰ ਲੈਂਦੀ ਹਾਂ। ਬਦਾਮ ਵੀ ਮੈਂ ਕੱਟ ਕੇ ਰੱਖ ਲਏ ਸੀ। ਮੈਂ ਨਾ ਕੱਟ ਕੇ ਪਾਉਣੇ ਆ, ਕੱਟ ਕੇ ਚੰਗੇ ਲੱਗਦੇ ਨੇ ਵਿੱਚ।
ਵੇਖ ਲੈਣੇ ਆ, ਜਦੋਂ ਮਾੜੇ ਜਿਹੇ ਭੁਰ ਜਾਣ, ਭੁਰਨ ਲੱਗ ਪੈਣ, ਫਿਰ ਠੀਕ ਹੋ ਜਾਂਦੇ ਨੇ। ਥੋੜ੍ਹੇ ਜਿਹੇ ਬਦਾਮ ਵੀ ਕਰ ਲੈਂਦੇ ਹਾਂ। ਥੋੜ੍ਹਾ ਜਿਹਾ 2 ਕੁ ਚਮਚੇ ਘਿਓ ਪਾ ਕੇ ਫਿਰ ਬਦਾਮ ਵੀ ਕਰ ਲੈਣੇ ਆ। ਭੁੱਜ ਗਿਆ, ਹੁਣ ਇਹਨਾਂ ਨੂੰ ਕੱਢ ਲੈਣਾ ਬਾਹਰ। ਥੋੜ੍ਹੇ ਜਿਹੇ ਹੁਣ ਮੇਥੇ ਭੁੰਨ ਲੈਣੇ। ਇਹ ਭੁੰਨ ਕੇ ਫਿਰ ਮਿਕਸੀ 'ਚ ਪੀਸ ਲਵਾਂਗੇ। 100 ਗ੍ਰਾਮ ਹੀ ਮੇਥੇ ਪਾਏ ਨੇ, ਇਹਦਾ ਜ਼ਿਆਦਾ ਪਾਉਣੇ ਫਿਰ ਕੌੜਾ ਹੋ ਜਾਏਗਾ, ਫਿਰ ਸ਼ੂਗਰ ਕਰਕੇ ਵੀ ਮੇਥੇ ਪਾਉਣੇ ਪਏ ਨੇ। ਨਹੀਂ, ਬੱਚਿਆਂ ਵਾਸਤੇ ਫਿਰ ਅਲੱਗ ਬਣਾਵਾਂਗੇ।
ਸਾਡੀ ਪੋਤੀ ਤੇ 7-8 ਸਾਲ ਦੀ ਹੈ, ਉਹ ਕੌੜੀ ਵੀ ਖਾ ਲੈਂਦੀ ਹੈ। ਉਹ ਆਪਣੇ ਦਾਦਾ ਜੀ ਕੋਲ ਬਹਿ ਕੇ ਤੇ ਕੌੜੀ ਵੀ ਪਿੰਨੀ ਹੋਏ, ਉਹ ਵੀ ਖਾ ਲੈਂਦੀ ਹੈ, ਉਹਨੂੰ ਕੌੜੀ ਨਹੀਂ ਲੱਗਦੀ। ਬਸ ਇਹ ਹੋ ਗਏ ਆ। ਹੁਣ ਥੋੜ੍ਹੀ ਜਿਹੀ ਗੈਸ ਬੰਦ ਕਰ ਲੈਂਦੇ ਹਾਂ। ਫਿਰ ਇਸ ਤੋਂ ਬਾਅਦ ਇਹਨਾਂ ਨੂੰ ਪੀਸ ਲੈਣਾ। ਭੁੱਜੇ ਹੋਏ ਛੋਲੇ ਨੇ, ਉਹਨਾਂ ਨੂੰ ਵੀ ਪੀਸ ਕੇ ਉਹਨਾਂ ਦਾ ਵੇਸਣ ਬਣਾ ਲੈਣਾ। ਹੁਣ ਮੈਂ ਮਿਕਸੀ ਨਾਲ ਇਹਨੂੰ ਪੀਸ ਲੈਣੀ ਆ। ਹੁਣ ਵੇਸਣ ਅਸੀਂ ਚਨਿਆਂ ਦਾ ਪੀਸ ਲਿਆ। ਹੁਣ ਥੋੜ੍ਹਾ ਜਿਹਾ ਘਿਓ ਪਾ ਕੇ ਭੁੰਨ ਲੈਣਾ ਹੈ ਇਹਨਾਂ ਨੂੰ, ਵੇਸਣ ਨੂੰ ਭੁੰਨ ਲੈਣਾ ਹੈ। ਕਿਉਂ ਭੁੱਜੇ ਤਾਂ ਹੋਏ ਨੇ, ਥੋੜ੍ਹਾ ਜਿਹਾ ਹੋਰ ਭੁੰਨ ਲਵਾਂਗੇ ਆਪਾਂ ਇਹਨਾਂ ਨੂੰ।
ਥੋੜ੍ਹਾ ਥੋੜ੍ਹਾ ਜਿਹਾ ਘਿਓ ਹੋਰ ਪਾ ਲਵਾਂਗੇ। ਜੇ ਤੁਹਾਨੂੰ ਘੱਟ ਲੱਗੇ, ਥੋੜ੍ਹਾ ਜਿਹਾ ਹੋਰ ਪਾ ਲਓ ਵਿੱਚ ਘਿਓ, ਆਪਣੀ ਮਰਜ਼ੀ ਹੈ। ਆਹ ਵੇਖੋ, ਥੋੜ੍ਹਾ ਥੋੜ੍ਹਾ ਹੁਣ ਰੰਗ ਬਦਲਣ ਲੱਗ ਗਿਆ ਬੇਸਣ ਦਾ। ਥੋੜ੍ਹਾ ਜਿਹਾ ਪਿੰਕ ਜਿਹਾ ਹੋ ਜਾਏਗਾ, ਫਿਰ ਇਹਦੇ ਵਿੱਚ ਦੂਜਾ ਸਮਾਨ ਆਪਾਂ ਐਡ ਕਰ ਦਾਂਗੇ। ਇੱਕ ਤਾਂ ਗਰਮੀ ਬਹੁਤ ਹੈ।
ਸਵੇਰੇ ਵਧੀਆ ਠੰਡਾ ਜਿਹਾ ਮੌਸਮ ਸੀ, ਮੈਂ ਕਿਹਾ ਅੱਜ ਬਣਾ ਲੈਣੀ ਆ, ਪਰ ਰੱਬ ਨੇ ਫੇਰ ਧੁੱਪ ਕੱਢ ਦਿੱਤੀ ਇੰਨੀ। ਨਾਲੇ ਥੋੜ੍ਹੇ ਸਾਡੇ ਪਿੰਡੋਂ ਆ ਗਈਆਂ ਸੀ ਤੇ ਘਰ ਦੇ ਜਿੱਥੇ ਸਾਡੀ ਜ਼ਮੀਨ ਹੈ, ਉੱਥੋਂ ਆ ਗਏ, ਰੱਖੜੀ ਲੈ ਕੇ ਆ ਗਈਆਂ ਸੀ। ਉਹਨਾਂ ਦੇ ਕੋਲ ਬੈਠੇ ਰਹੇ, ਉਹ ਗਏ ਆ ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਕਿਹਾ ਚੱਲ ਹੁਣ ਬਣਾ ਲੈਣੀ ਆ। ਕਸਰ ਲੱਗਦੀ ਹੈ, ਥੋੜ੍ਹਾ ਜਿਹਾ ਹੋਰ ਕਰ ਲਾਂਗੇ। ਇਹ ਦੂਜੇ ਬੇਸਣ ਨਾਲ ਭੁੱਜੇ ਛੋਲਿਆਂ 'ਚ ਨਾ ਘਿਓ ਬਹੁਤ ਘੱਟ ਪੈਂਦਾ, ਨਾਲੇ ਟੇਸਟੀ ਬਣਦੇ ਆ ਬਹੁਤ। ਅਜੇ ਚੰਗੀ ਤਰ੍ਹਾਂ ਨਹੀਂ ਹੋਇਆ ਇਹ।
ਬਸ ਹੁਣ 2-3 ਮਿੰਟ ਲੱਗਣਗੇ, ਹੋ ਚੱਲਿਆ। ਪਾ ਦਿੱਤੇ ਆ ਹੁਣ ਵਿੱਚ। ਬਸ ਇਹ ਹੋ ਗਿਆ ਹੁਣ, ਤੇ ਉਹ ਕਰਕੇ ਵਿੱਚ ਮਿਕਸੀ ਦੇ ਕਰਕੇ ਫਿਰ ਮੈਂ ਵਿੱਚ ਪਾ ਦੇਣਾ, ਰਲਾ ਦੇਣਾ। ਇਹ ਜੀ ਫੁੱਲੇ ਫੁੱਲੇ ਹੁੰਦੇ ਨੇ, ਐਵੇਂ ਤਾਂ 100 ਗ੍ਰਾਮ ਹੈ, ਹੁਣ ਜੀ ਹੋ ਜਾਂਦੇ ਨੇ, ਜ਼ਿਆਦਾ ਫੁੱਲਿਆ ਜਾਣਾ। ਇੱਥੇ ਤਾਂ 100 ਗ੍ਰਾਮ ਹੀ ਸੀ, ਪਹਿਲਾਂ ਦੱਸਿਆ ਤੁਹਾਨੂੰ।
ਮੇਥੇ ਵੀ ਪੀਸ ਕੇ ਪਾਉਣੇ ਨੇ?
ਮੇਥੇ ਵੀ ਪੀਸ ਕੇ ਹੀ ਪਾਉਣੇ ਨੇ, ਭੁੰਨ ਕੇ ਨਾ ਪੀਸ ਕੇ ਪਾਉਣੇ ਨੇ।
ਆਹ ਸੀ ਵਿੱਚ ਮੇਥੇ।
ਆ ਪਹਿਲਾਂ ਬਣਾਈਆਂ ਸੀ, ਉਹ ਕਹਿੰਦੇ ਮੈਨੂੰ ਕੌੜੀਆਂ ਨਹੀਂ ਲੱਗਦੀਆਂ, ਮੇਥੇ ਜ਼ਿਆਦਾ ਪਾ ਕੇ ਬਣਾਓ। ਇਸੇ ਵਾਸਤੇ ਫਿਰ ਮੈਂ ਮੇਥੇ ਜ਼ਿਆਦਾ ਹੀ ਪਾਏ, ਤਾਂ 100 ਗ੍ਰਾਮ ਹੀ ਨੇ ਇੰਨੇ ਵਿੱਚ।
ਮਖਾਣੇ।
ਇਹ ਫੁੱਲ ਪਤਾਸੇ ਕਰਕੇ ਰੱਖੇ ਸੀ ਨਾ ਰਾਤੀ, ਹੁਣ ਪੀਸ ਕੇ ਪਾ ਦਿੱਤੇ ਨੇ ਵਿੱਚ। ਆਹ ਬਦਾਮ ਵੀ ਪਾ ਦਿੱਤੇ ਨੇ। ਬਦਾਮ ਵੀ ਉਹਨਾਂ ਨੂੰ ਦੂਸਰੇ ਵਾਲੇ ਪਾਏ ਨੇ, ਛੋਟੇ ਵਾਲੇ।
ਸ਼ੱਕਰ।
ਇਹਨੂੰ ਸ਼ੱਕਰ ਪਾ ਦਿੱਤੀ ਹੈ ਹੁਣ। ਆਹ ਵੇਖ ਲਾਂਗੇ, ਜੇ ਥੋੜ੍ਹਾ ਜਿਹਾ ਘੱਟ ਲੱਗਿਆ ਫਿਰ ਹੋਰ ਕਰ ਲਾਂਗੇ, ਟੇਸਟ ਕਰਕੇ ਵੇਖ ਕੇ। ਨਾਲੇ ਉਹਨਾਂ ਵਾਸਤੇ ਘੱਟ ਹੀ ਪਾਉਣੀ ਹੈ।
ਹੋ ਗਈ ਤਿਆਰ?
ਹੁਣ ਥੋੜ੍ਹੀ ਜਿਹੀ ਆਪਾਂ ਮਲ ਲੈਂਦੇ ਹਾਂ ਤੇ ਸ਼ੱਕਰ ਮਾੜੀ ਜਿਹੀ ਘੋਲ ਜੇਗੀ ਨਾਲ, ਮਿਕਸ ਹੋ ਜੇਗੀ ਵਿੱਚ। ਜੇ ਪਿੰਨੀਆਂ ਬਣਾਉਣੀਆਂ ਹੋਣ ਤਾਂ ਗੁੜ ਦੀ ਚਾਸਨੀ ਬਣਾ ਕੇ ਪਾ ਲਈਦੀਆਂ ਨੇ, ਫਿਰ ਪਿੰਨੀਆਂ ਬਣ ਜਾਂਦੀਆਂ ਨੇ। ਪਰ ਗਰਮੀ ਹੈ ਨਾ, ਇਸ ਲਈ ਸ਼ੱਕਰ ਪਾਈ ਹੈ। ਗੁੜ ਗਰਮ ਹੁੰਦਾ ਹੈ ਤੇ ਸ਼ੱਕਰ ਠੰਡੀ ਹੁੰਦੀ। ਬਸ ਹੋ ਗਈ ਤਿਆਰ ਇਹ ਹੁਣ।
ਚਲੋ ਗਾਇਜ਼, ਸਾਡੀ ਇਹ ਰੈਸਪੀ ਤਿਆਰ ਹੋ ਗਈ ਹੈ। ਉਮੀਦ ਕਰਾਂਗੇ ਤੁਹਾਨੂੰ ਇਹ ਜ਼ਰੂਰ ਪਸੰਦ ਆਏਗੀ। ਤੁਸੀਂ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਓਕੇ ਜੀ, ਮਿਲਦੇ ਹਾਂ ਅਸੀਂ ਤੁਹਾਨੂੰ ਨੈਕਸਟ ਵੀਡੀਓ ਨਾਲ। ਬਾਏ।